ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਮਕਸੂਦੜੇ ਗੁਰਦੁਆਰਾ ਸਾਹਿਬ ਪਹੁੰਚੇ ਹਾਂ, ਜਿੱਥੇ ਅੱਜ ਸਰਦਾਰਨੀ ਦਲੀਪ ਕੌਰ ਥਿੰਦ ਦੀ ਯਾਦ ਵਿੱਚ ਦੂਸਰਾ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਤੇ ਖੂਨਦਾਨ ਕੈਂਪ ਲੱਗਿਆ ਹੋਇਆ, ਕਿਉਂਕਿ ਇਹ ਬਹੁਤ ਵੱਡੇ ਉਪਰਾਲੇ ਨੇ ਜਿਹੜੇ ਮਸੂਦੜੇ ਨਗਰ ਦੇ। ਕਿਤੇ ਦਸਤਾਰਬੰਦੀ ਮੁਕਾਬਲੇ ਦੇਖਦੇ ਆ, ਕਿਤੇ ਆਪਾਂ ਹਨਾ ਚੈੱਕਅਪ ਕੈਂਪ ਜਿਹੜੇ ਲੱਗੇ ਹੋਏ ਨੇ। ਅੱਜ ਮਕਸੂੜੇ ਨਗਰ ਚ ਗੁਰਦੁਆਰਾ ਸਾਹਿਬ ਜਿੱਥੇ ਚੈੱਕਅਪ ਕੈਂਪ ਲੱਗੇ ਹੋਏ ਨੇ, ਉੱਥੇ ਤੁਹਾਨੂੰ ਮੈਂ ਦਿਖਾਉਣਾ ਖੂਨਦਾਨ ਕੈਂਪ ਵੀ ਆ ਤੇ ਉਹਦਾ ਫ੍ਰੀ ਚੈੱਕਅਪ ਕੈਂਪ ਲੱਗਿਆ ਹੋਇਆ ਨਾ। ਸੰਗਤ ਆਈ ਆ, ਕਿਸੇ ਨੂੰ ਦੁੱਖ ਤਕਲੀਫ ਆ, ਉਹ ਸਾਰੇ ਅੱਖਾਂ ਦੀ ਟ੍ਰੀਟਮੈਂਟ ਕਰਵਾਉਣ ਆਏ ਨੇ। ਇਹ ਗੁਰਦੁਆਰਾ ਸਾਹਿਬ ਵਿੱਚ ਜਿਹੜਾ ਲੱਗਿਆ ਹੋਇਆ ਪ੍ਰੋਗਰਾਮ ਨਾ, ਇਹ ਬਹੁਤ ਵੱਡਾ ਪ੍ਰੋਗਰਾਮ ਆ ਮਸੂੜੇ ਨਗਰ ਦਾ, ਕਿਉਂਕਿ ਮਸੂੜੇ ਨਗਰ 'ਚ ਜਿੱਥੇ ਅਸੀਂ ਥਾਂ ਥਾਂ ਕਿਤੇ ਸਬੀਲਾ ਦਿਖਾਉਂਦੇ ਆ, ਕਿਤੇ ਹਨਾ ਰਸ ਦਾ ਲੰਗਰ, ਪੌਪਕੌਰਨ ਦਾ, ਇਹੀ ਨਗਰ 'ਚੋਂ ਹੁੰਦੇ ਨੇ ਉਪਰਾਲੇ। ਬਾਈ ਜੀ, ਇਹ ਜਿਹੜਾ ਵੱਡਾ ਉਪਰਾਲਾ ਅੱਜ ਸਵਰਗਵਾਸੀ ਸਰਦਾਰਨੀ ਦਲੀਪ ਕੌਰ ਥਿੰਦ ਦੀ ਯਾਦ ਵਿੱਚ ਦੂਸਰਾ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਤੇ ਖੂਨਦਾਨ ਕੈਂਪ ਲੱਗਿਆ ਹੋਇਆ, ਮੈਂ ਉਹਨਾਂ ਨਾਲ ਤੁਹਾਨੂੰ ਮਿਲਾਉਣਾ ਤੇ ਪ੍ਰਬੰਧਕਾਂ ਨਾਲ ਗੱਲ ਵੀ ਕਰਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜ ਚੁੱਕੇ ਹੋ TRC Ghudani ਨਾਲ, ਕਿਉਂਕਿ ਅਸੀਂ ਅੱਜ ਮਸੂੜੇ ਨਗਰ ਚ ਆਏ ਹਾਂ। ਉਹ ਜਿਹੜਾ ਖੂਨਦਾਨ ਕੈਂਪ ਤੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲੱਗਿਆ ਹੋਇਆ, ਮੈਂ ਉਹ ਪ੍ਰਬੰਧਕਾਂ ਨਾਲ ਵੀ ਗੱਲ ਕਰਾਉਂਗਾ, ਕਿਉਂਕਿ ਇਹ ਵੱਡੇ ਉਪਰਾਲੇ ਜਿਹੜੇ ਮਸੂੜੇ ਨਗਰ ਦੇ ਨੇ, ਬਹੁਤ ਵੱਡੇ ਵੱਡੇ ਉਪਰਾਲੇ ਅਸੀਂ ਦਿਖਾ ਰਹੇ ਹਾਂ ਤੁਹਾਡੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਸ਼ੁਭ ਨਾਮ ਤੁਹਾਡਾ?
ਜੁਗਰਾਜ ਸਿੰਘ ਜੀ।
ਜੁਗਰਾਜ ਸਿੰਘ ਜੀ, ਜਿਹੜਾ ਇਹ ਅੱਜ ਵੱਡਾ ਉਪਰਾਲਾ, ਇਹ ਕਿਸ ਵਿਸ਼ੇ ਤੇ?
ਇਹ ਸਾਡੇ ਭੂਆ ਜੀ ਸਵਰਗਵਾਸੀ ਦਲੀਪ ਕੌਰ ਜੀ ਦੀ ਯਾਦ ਦੇ ਵਿੱਚ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਕਰਵਾਇਆ ਜਾ ਰਿਹਾ ਜੀ। ਇਹ ਦੂਸਰਾ ਫ੍ਰੀ ਅੱਖਾਂ ਦਾ ਚੈੱਕਅਪ ਤੇ ਖੂਨਦਾਨ ਕੈਂਪ ਉਹਨਾਂ ਵੱਲੋਂ ਲਗਵਾਇਆ ਜਾ ਰਿਹਾ ਸਾਰੇ ਪਰਿਵਾਰ ਵੱਲੋਂ।
ਉਹਨਾਂ ਦੇ ਪਰਿਵਾਰ ਦਾ ਨਾਮ ਕੀ ਆ?
ਬਲਰਾਜ ਸਿੰਘ ਕੈਨੇਡਾ ਜੀ ਤੇ ਆਪਣੇ ਉਹਨਾਂ ਦੇ ਭਤੀਜੇ ਨੇ ਗੁਰਜੰਟ ਸਿੰਘ, ਚਮਕੌਰ ਸਿੰਘ ਜੀ ਇਹਨਾਂ ਦੇ ਸੁਪੁੱਤਰ ਨੇ ਜੀ। ਠੀਕ ਹੈ ਜੀ।
ਬਲਰਾਜ ਸਿੰਘ ਜੀ ਵੱਲੋਂ?
ਹਾਂਜੀ।
ਬਾਈ ਬਲਰਾਜ ਸਿੰਘ ਜੀ ਹੁਣੀ ਦੇਖ ਵੀ ਰਹੇ ਹੋਣਗੇ। ਬਾਈ ਜੀ, ਤੁਹਾਡਾ ਵੱਡਾ ਉਪਰਾਲਾ, ਤੁਹਾਡਾ ਵੱਡਾ ਮਾਨਵਤਾ ਦੀ ਜਿਹੜੀ ਦੇ ਰਹੇ ਹੋ ਤੁਸੀਂ ਸੇਧ ਨੂੰ, ਬਹੁਤ ਵੱਡੀ ਸੇਧ ਆ ਜਿਹੜੀ ਕਿਸੇ ਦੀਆਂ ਅੱਖਾਂ ਦਾ ਨੂੰ, ਕਿਸੇ ਦੇ ਅੱਖਾਂ ਦਾ ਜਾਂ ਕਿਸੇ ਦਾ ਖੂਨ ਮਿਲ ਜਾਵੇ, ਉਹ ਬਹੁਤ ਵੱਡੀ ਗੱਲ ਆ। ਤੁਹਾਡੇ ਇਹ ਉਪਰਾਲਾ ਅਸੀਂ ਸ਼ਲਾਘਾਯੋਗ ਆ, ਇਹਨੂੰ ਅਸੀਂ ਸ਼ਲਾਘਾਯੋਗ ਕਦਮ ਨੂੰ ਬਹੁਤ ਸਿਰ ਮੱਥੇ ਤੇ ਲੈਂਦੇ ਹਾਂ, ਕਿਉਂਕਿ ਲੋਕਾਂ ਤੱਕ ਮੈਸੇਜ ਪਹੁੰਚਾਵਾਂਗੇ। ਬਾਈ ਜੀ, ਇੱਥੇ ਅੱਜ ਖੂਨਦਾਨ ਕੈਂਪ ਤੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ।
ਹਾਂਜੀ।
ਤੇ ਇਹ ਕਿਹੜੀ ਸੰਸਥਾ ਵੱਲੋਂ ਆ ਲੱਗਿਆ ਹੋਇਆ? ਹਾਂ, ਹਸਪੀਟਲ ਸੋਨੀ ਆਈ। ਅੱਛਾ, ਇਹ ਦੋਰਾਹੇ ਵੱਲੋਂ ਲੱਗਿਆ ਹੋਇਆ ਤੇ ਹੋਰ ਇੱਥੋਂ ਗੁਰਦੁਆਰਾ ਸਾਹਿਬ ਵਿੱਚ ਲੱਗਿਆ ਹੋਇਆ ਉਪਰਾਲਾ। ਜਿਹੜੇ ਆਮ ਲੋਕ ਦੇਖਦੇ ਨੇ ਨਾ ਆਪਾਂ ਨੂੰ, ਕਿਸੇ ਦੀਆਂ ਅੱਖਾਂ ਦਾ ਪ੍ਰੋਬਲਮ, ਕਿਸੇ ਦਾ ਜਾਂ ਕੋਈ ਵੀ ਪ੍ਰੋਬਲਮ ਆਉਂਦੀ ਹੈ ਜਾਂ ਲੈਂਸ, ਇੱਥੇ ਲੈਂਸ ਵੀ ਪਾਏ ਜਾਣਗੇ?
ਬਿਲਕੁਲ ਜੀ, ਜਿਨ੍ਹਾਂ ਨੂੰ ਲੋੜ ਹੋਊਗੀ ਜੀ, ਉਹਨਾਂ ਦੇ ਸੋਨੀ ਆਈ ਕੇਅਰ ਵੱਲੋਂ ਲੈਂਸ ਵੀ ਫ੍ਰੀ ਪਾਏ ਜਾਣਗੇ।
ਉਹ ਅੱਜ ਹੀ ਲੈ ਕੇ ਜਾਣਗੇ ਜਾਂ ਕਦੋਂ ਲੈ ਕੇ ਜਾਣਗੇ?
ਹਾਂਜੀ, ਉਹਨਾਂ ਨੂੰ ਫਿਰ ਦੁਬਾਰਾ ਸੱਦਣਗੇ ਜੀ।
ਅੱਛਾ, ਠੀਕ ਹੈ।
ਜਿਨ੍ਹਾਂ ਦਾ ਦੇਖਣਗੇ ਵੀ ਜਿਨ੍ਹਾਂ ਨੂੰ ਜ਼ਿਆਦਾ ਲੋੜ ਆ।
ਬਾਈ ਜੀ, ਉਹਨਾਂ ਨੂੰ ਇਹ ਟਾਈਮ ਦੇਣਗੇ ਅੱਜ ਉਹਨਾਂ ਦਾ ਚੈੱਕਅਪ ਹੋ ਜਾਊਗਾ, ਉਸ ਤੋਂ ਬਾਅਦ ਉਹਨਾਂ ਨੂੰ ਟਾਈਮ ਦਿੱਤਾ ਜਾਊਗਾ, ਫਲਾਣੇ ਦਿਨ ਆਪਾਂ ਆਪਰੇਸ਼ਨ ਕਰਾਂਗੇ। ਜੇ ਕਿਸੇ ਦੇ ਲੈਂਜ ਪੈਣ ਵਾਲੇ ਹੋਣਗੇ ਲੈਂਜ ਪੈਣਗੇ, ਜਾਂ ਕਿਸੇ ਦੀ ਹੋਰ ਟ੍ਰੀਟਮੈਂਟ ਹੋਊਗੀ ਉਹ ਟ੍ਰੀਟਮੈਂਟ ਹੋਊਗੀ। ਮੈਸੇਜ ਹੈ ਤੁਹਾਡਾ?
ਮੈਸੇਜ ਤਾਂ ਕੁਛ ਨਹੀਂ, NRI ਵੀਰਾਂ ਨੂੰ ਬੇਨਤੀ ਹੈ ਸਾਰਿਆਂ ਨੂੰ ਕਿ ਇਹੋ ਜਿਹੇ ਯੋਗਦਾਨ ਕਰਦੇ ਰਹਿਣ, ਅੱਖਾਂ ਲੋੜਵੰਦ ਦੀ ਅੱਖਾਂ ਦੇ ਕੈਂਪ ਲਗਾਉਂਦੇ ਰਹਿਣ ਤੇ ਖੂਨਦਾਨ ਕੈਂਪ ਲੱਗਦੇ ਰਹਿਣ।
ਬਾਈ ਜੀ, ਇਹ ਜਿਹੜੇ ਨੌਜਵਾਨ ਆ, ਅੱਜ ਨੌਜਵਾਨ ਕਿਤੇ ਨਸ਼ਿਆਂ 'ਚ ਬਦਨਾਮ ਹੋ ਰਹੇ ਨੇ, ਕਿਤੇ ਕੁਛ ਹੋ ਰਹੇ ਨੇ, ਸਾਡੇ ਛੋਟੇ ਬ੍ਰਦਰ ਵੱਲੋਂ, ਅਸੀਂ ਬ੍ਰਦਰ ਹੀ ਕਹਾਂਗੇ, ਛੋਟੇ ਸਾਡੇ ਭਰਾ ਵੱਲੋਂ ਇੱਕ ਵੱਡਾ ਮੈਸੇਜ ਆ ਵੀ ਇਹ NRI ਵੀਰਾਂ ਨੂੰ ਬੇਨਤੀ ਕੀਤੀ ਹੈ ਨੇ, ਅਪੀਲ ਕੀਤੀ ਹੈ ਵੀ ਇਹ ਜਿਹੇ ਜਿਹੜੇ ਉਪਰਾਲੇ ਨੇ ਸਾਡੇ ਪਿੰਡ 'ਚ, ਜਿੱਥੇ ਖੂਨਦਾਨ ਕੈਂਪ, ਜਿੱਥੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ, ਉੱਥੇ ਹੋਰ ਵੀ ਟ੍ਰੀਟਮੈਂਟ ਕੋਈ ਨਾ ਕੋਈ ਉਪਰਾਲਾ ਵਿੱਢਿਆ ਰਹਿਣਾ ਚਾਹੀਦਾ, ਕਿਉਂਕਿ ਇਹ ਮੇਰੇ ਵੀਰ ਵੱਲੋਂ ਸੀਗਾ। ਬਾਈ ਜੀ, ਤੁਸੀਂ ਹਰ ਇੱਕ ਇਨਸਾਨ ਨੂੰ ਖੂਨ ਦੀ ਲੋੜ ਹੁੰਦੀ ਆ, ਖੂਨਦਾਨ ਕਰਨਾ ਚਾਹੀਦਾ ਸਹੀ ਤਰੀਕੇ ਨਾਲ। ਕਿ ਇਹ ਜਿਹੜੇ ਖੂਨਦਾਨ ਆਪਾਂ ਇੱਥੇ ਖੂਨਦਾਨ ਕਰਨਾ, ਜੇ ਕਿਸੇ ਨੂੰ ਖੂਨ ਪਵੇ ਤਾਂ ਮਿਲ ਜੂਗਾ?
ਹਾਂਜੀ ਹਾਂਜੀ।
ਉਹ ਕਿਸ ਦੇ ਨਾਲ ਸੰਪਰਕ
ਸਾਡੇ ਨਾਲ ਜਾਂ ਆਰਗੇਨਾਈਜ਼ਰ ਨੇ ਜਿਹੜੇ ਸਾਡੇ, ਉਹਨਾਂ ਨਾਲ ਸੰਪਰਕ ਕਰਨ।
ਬਾਈ ਜੀ, ਇਹ ਨੋਟ ਰੱਖਿਓ, ਇਹ ਜਿਹੜੀ ਗੱਲ ਕਹੀ ਹੈ ਬਾਈ ਜੀ ਉਹਨਾਂ ਨੇ ਬਹੁਤ ਵੱਡੀ ਗੱਲ ਕਹੀ ਆ ਵੀ ਤੁਹਾਡੇ ਅਸੀਂ ਇਹਨਾਂ ਨੂੰ ਨੰਬਰ ਦੇਵਾਂਗੇ, ਤੁਹਾਨੂੰ ਜੇ ਕਿਤੇ ਲੋੜ ਆ ਖੂਨ ਦੀ, ਖੂਨਦਾਨ ਦੀ, ਜਾਂ ਤੁਸੀਂ ਖੂਨ ਲੈਣਾ ਚਾਹੁੰਦੇ ਹੋ ਲੋੜਵੰਦ, ਉਹ ਇਸੇ ਬਾਈ ਜੀ ਉਹਨਾਂ ਨੂੰ ਸੰਪਰਕ ਕਰਨ ਜਾਂ ਸਾਡਾ ਦਿੱਤਾ ਨੰਬਰ ਆ ਉਹਦੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਨੂੰ ਖੂਨਦਾਨ ਲੈ ਕੇ ਦਿੰਦੇ। ਇਸੇ ਇੱਥੇ ਜ਼ਰੂਰ ਇੱਕ ਬਹੁਤ ਵਧਾਈ ਦਿੰਦੇ ਹਾਂ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਸਾਡੀ ਆ, ਬਾਈ ਜੀ ਹੁਣੀ ਨਾਲ ਖੜੇ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਕਿ ਗੁਰਦੁਆਰਾ ਬਣਾਇਆ ਦਾ ਫਾਇਦਾ ਤਾਂ ਹੀ ਹੁੰਦਾ ਜੇ ਉਹ ਸਮਾਜ ਦੇ ਕੰਮ ਹੋਣ, ਸਮਾਜ ਦੇ ਕੰਮ ਹੋਣ। ਅਸੀਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ, ਕਿਉਂਕਿ ਇਹ ਜਿਹੜਾ ਉਪਰਾਲਾ ਤੁਹਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਰਲ ਕੇ ਸਮੂਹ ਨਗਰ ਨਿਵਾਸੀ ਪਿੰਡ ਮਕਸੂਦੜੇ ਦੇ ਸਮੂਹ ਨੌਜਵਾਨਾਂ ਵੱਲੋਂ, ਵੀਰ NRI ਵੱਲੋਂ ਜਿਹੜਾ ਦਿੱਤਾ ਉਪਰਾਲਾ ਬਹੁਤ ਵੱਡਾ। ਜੁੜੇ ਰਹੇ TRC ਤੁਹਾਡੇ ਨਾਲ।
ਗੁਰਜੀਤ ਕੌਰ।
या थोड़े से कल भी भी आ जाते हैं, 2-4 हफ्ते उनको डेट दे दें। कल ओटी भी है ना इसका। ओटी होती है। ਕਰਾਂਗੇ, ਫਿਰ ਤੁਹਾਨੂੰ ਡੇਟ ਦਵਾਂਗੇ ਕਿ ਇਹ ਦਿਨ ਤੁਹਾਡਾ ਕਰਾਂਗੇ।
ਮੈਂ ਕਿਹਾ ਐਂ ਕਰੋ। ਇਹਨੇ ਕਿਹਾ ਸੀ, ਇਹਨੇ ਕਹਿੰਦਾ, ਮੈਂ ਬਲੱਡ ਕਢਾਉ, ਤੁਸੀਂ ਪੀ ਲਿਓ। ਕੇਲਾ ਵੀ ਨਹੀਂ।
ਹੌਸਲਾ ਦਿੰਦੇ।
ਨਹੀਂ ਉਹਦਾ ਵਧਾਉਣਾ ਕਿਵੇਂ ਆ?
ਹਸਪਤਾਲ ਆ ਕੇ ਦਵਾਈ ਲੈਣੀ ਪਏਗੀ, ਠੀਕ ਹੈ? ਇੱਥੇ ਤੇ ਐਨਕ ਦੇ ਦਾਂਗੇ। ਇਹ ਜਿਹੜੀ ਡ੍ਰੌਪ ਸਾਡੇ ਕੋਲ ਹੈ, ਖਾਰਿਸ਼ ਵਾਸਤੇ ਨਹੀਂ ਹੈ। ਤੁਸੀਂ ਫਿਲਹਾਲ ਐਨਕ ਲੈ ਲਓ, ਠੀਕ ਹੈ? ਐਨਕ ਲਗਾ ਕੇ ਫਿਰ ਤੁਸੀਂ ਦੇਖੋ, ਜੇ ਨਹੀਂ ਫਰਕ ਪਿਆ ਤਾਂ ਫਿਰ ਡ੍ਰੌਪਸ ਆ ਕੇ ਲੈ ਲਓ। ਇਹ ਲੈ ਆਕਾਸ਼, ਇਹ ਗਲਾਸਿਸ। ਇਸ ਹਫਤੇ ਦੇ ਅੰਦਰ ਆ ਜਾਣਾ, ਇਸ ਹਫਤੇ ਦੇ ਅੰਦਰ ਆ ਜਾਣਾ, ਤੁਹਾਨੂੰ ਐਨਕ ਦਾ ਨੰਬਰ ਦੇ ਦਾਂਗੇ। ਇਹ ਲਓ। ਜੈਲ ਸਿੰਘ ਜੀ।
ਹਾਂਜੀ। ਤੁਸੀਂ ਤਿੰਨ ਟਾਈਮ ਸੇਮ ਹੋਣੀ, ਠੀਕ ਹੈ?
ਮੇਰੇ ਮੱਥੇ ਵੱਲ ਦੇਖੋ। ਠੀਕ ਹੈ, ਤੁਹਾਡੇ ਮੋਤੀਆ ਤਾਂ ਨਹੀਂ ਹੈਗਾ, ਤੁਹਾਨੂੰ ਮੈਂ ਡ੍ਰੌਪਸ ਦੇ ਰਹੀ ਹਾਂ। ਨਹੀਂ, ਤੁਹਾਨੂੰ ਐਨਕ ਦੀ ਲੋੜ ਲੱਗਦੀ ਹੈ? ਤੁਸੀਂ ਐਨਕ ਲਗਾਓ ਪਹਿਲਾਂ, ਠੀਕ ਹੈ ਬੇਟੇ? ਸਿਰਫ ਨੀਅਰ ਵਿਜ਼ਨ ਗਲਾਸਿਸ, ਐਨਕ ਲਗਾਓ, 28 ਨੰਬਰ ਹੈ। ਐਨਕ ਲਗਾ ਕੇ ਦੇਖੋ, ਖਾਰਿਸ਼ ਵਗੈਰਾ ਵੀ ਠੀਕ ਹੋ ਜਾਣੀ। ਇਹ ਲਗਾਓ। ਬਾਊ ਜੀ, ਦਵਾਈ ਦਾ ਨਾ, ਤੁਸੀਂ ਦਵਾਈ ਵਾਲੇ ਸਾਰੇ ਮਰੀਜ਼ ਪੂਰੇ ਨਹੀਂ ਹੋਣੇ। ਤੁਸੀਂ ਫਿਲਹਾਲ ਐਨਕ ਲਗਾਓ, ਜੇ ਦਵਾਈ ਦੀ ਲੋੜ ਹੋਈ ਉਹ ਤੁਸੀਂ ਹਸਪਤਾਲ ਆ ਜਾਣਾ, ਮੈਂ ਦੇ ਦਾਂਗੀ। ਇੱਕ ਮਿੰਟ ਬੈਠਣਾ।
ਆਂਟੀ, ਇੱਕ ਮਿੰਟ, ਮੈਨੂੰ ਨਾ ਇੱਥੇ ਬਹਿ ਜਾਓ, ਮੈਨੂੰ ਇੱਕ ਜ਼ਰੂਰੀ ਕੰਮ ਕਰਨਾ ਪੈਣਾ।
ਆ ਜਾਓ ਜੀ। ਜਸਵੰਤ ਸਿੰਘ son of Bhagwan Singh. Amrik Singh son of Bhagwan Singh.
ਭਾਈ, ਸਾਹਮਣੇ ਦੇਖੋ ਪਲੀਜ਼ ਯਾਰ।
ਮੇਰਾ ਦਿਲ ਜਿਹਾ ਕਰਦਾ ਮੈਂ ਬਹਿ ਜਾ ਯਾਰ। ਮੈਂ ਤਾਂ ਆਪ ਨਹੀਂ ਪੀਤੀਆਂ ਹੋਈਆਂ।
ਜੀ, ਅੱਜ ਮਕਸੂਦੜਾ ਦੇ ਵਿਖੇ ਇੱਕ ਕੈਂਪ ਲਗਾਇਆ ਜਾ ਰਿਹਾ, ਅੱਖਾਂ ਦਾ ਵੀ ਕੈਂਪ ਆ ਤੇ ਖੂਨ ਦਾ ਵੀ ਕੈਂਪ ਆ। ਕਿਸ ਤਰ੍ਹਾਂ ਦਾ ਰੁਝਾਨ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ?
ਦੇਖੋ ਜੀ, ਇਹ ਕੈਂਪ ਜਿਹੜਾ ਹੈਗਾ ਹੈ, ਇਹ ਮਾਤਾ ਦਲੀਪ ਕੌਰ ਜੀ ਦੀ ਯਾਦ ਵਿੱਚ ਲਗਾਇਆ ਜਾ ਰਿਹਾ ਹੈ। ਸੋਨੀ ਆਈ ਕੇਅਰ ਸੈਂਟਰ ਵੱਲੋਂ ਇੱਥੇ ਹੀ ਇਹ ਦੂਸਰਾ ਕੈਂਪ ਹੈ। ਅਸੀਂ ਪਿਛਲੇ ਸਾਲ ਵੀ ਲਗਾਇਆ ਸੀ ਤੇ ਇਸ ਸਾਲ ਵੀ ਕੈਂਪ ਹੈ। ਇਸ ਕੈਂਪ ਵਿੱਚ ਸਾਰਾ ਪ੍ਰੋਪਰਲੀ ਚੈੱਕ ਹੋ ਰਿਹਾ ਪੇਸ਼ੈਂਟਸ ਦਾ, ਉਹਨਾਂ ਨੂੰ ਐਨਕਾਂ ਦਾ ਨੰਬਰ, ਕਿਸੇ ਨੂੰ ਜੇ ਨੇੜੇ ਦੀ ਐਨਕ ਹੈ ਉਹ ਤੇ ਅਸੀਂ ਨਾਲ ਦੇ ਨਾਲ ਦੇ ਰਹੇ ਹਾਂ, ਜੇ ਦੂਰ ਦੀ ਐਨਕ ਹੈ ਉਹ ਵੀ ਅਸੀਂ ਕੰਪਿਊਟਰ ਤੇ ਚੈੱਕ ਕਰਕੇ ਉਹ ਵੀ ਉਹਨਾਂ ਨੂੰ ਅਸੀਂ ਦੇਵਾਂਗੇ। ਮੋਤੀਆ ਦੇ ਮਰੀਜ਼ ਕੱਢ ਕੇ ਉਹਨਾਂ ਦਾ ਆਪਰੇਸ਼ਨ ਸੋਨੀ ਆਈ ਕੇਅਰ ਸੈਂਟਰ ਵਿੱਚ ਕੀਤਾ ਜਾਏਗਾ, ਉਹ ਵੀ ਟੋਟਲ ਫ੍ਰੀ ਆਫ ਕਾਸਟ ਹੋ ਰਿਹਾ। ਨਾਲ ਜਿਹੜੇ ਲੋੜਵੰਦ ਮਰੀਜ਼ ਹੈ ਉਹਨਾਂ ਨੂੰ ਅਸੀਂ ਆਈ ਡ੍ਰੌਪਸ ਦੇ ਰਹੇ ਹਾਂ ਜਿਹੜੀ ਉਹਨਾਂ ਨੂੰ ਲੋੜ ਹੈਗੀ ਹੈ। ਤੇ ਕਾਫੀ ਪੇਸ਼ੈਂਟਸ ਆਏ ਨੇ ਕੈਂਪ 'ਚ, ਬਹੁਤ ਅੱਛਾ ਰਿਸਪੌਂਸ ਹੈ। Thank you so much.
ਕਿਆ ਕਈ ਵਾਰ ਨਾ ਮੈਡਮ ਅੱਖਾਂ ਦੀਆਂ ਗੰਭੀਰ ਬਿਮਾਰੀਆਂ ਹੁੰਦੀਆਂ ਨੇ ਜਾਂ ਆਪਰੇਸ਼ਨ ਦੀ ਲੋੜ ਪੈਂਦੀ ਆ, ਇਦਾਂ ਦੇ ਆਪਰੇਸ਼ਨ ਦਾ ਵੀ ਇੱਥੇ ਕੋਈ ਕਾਰਜ ਹੈ ਜਿਹੜਾ ਮੁਹੱਈਆ ਕਰਵਾਇਆ ਜਾ ਰਿਹਾ?
ਦੇਖੋ ਸਰ, ਮੋਟਾ ਮੋਟਾ ਜਿਹੜਾ ਮੋਤੀਆ ਹੈ ਉਹ ਤੇ ਅਸੀਂ ਇੱਥੇ ਹੀ ਸਕਰੀਨ ਕਰ ਰਹੇ ਹਾਂ, ਬਟ ਜਿਹੜੇ ਵੀ ਪੇਸ਼ੈਂਟ ਸਾਨੂੰ ਕਹਿ ਰਹੇ ਹੈ ਕਿ ਉਹਨਾਂ ਨੂੰ ਸ਼ੂਗਰ ਹੈਗੀ ਹੈ ਜਾਂ ਬੀਪੀ ਵੱਧ ਹੈ, ਉਹਨਾਂ ਦਾ ਅਸੀਂ ਦਵਾਈ ਪਾ ਕੇ ਪਰਦਾ ਵੀ ਇੱਥੇ ਚੈੱਕ ਕਰ ਰਹੇ ਹਾਂ। ਤੇ ਜੇ ਉਹਨਾਂ ਨੂੰ ਟ੍ਰੀਟਮੈਂਟ ਦੀ ਲੋੜ ਹੈ ਤੇ ਸਾਡੇ ਹਸਪਤਾਲ ਸਾਰੀ ਸੁਵਿਧਾਵਾਂ ਉਪਲਬਧ ਹੈ ਕਿ ਅਸੀਂ ਮੋਤੀਆ ਤੋਂ ਲੈ ਕੇ ਅੱਖਾਂ ਦੇ ਪਰਦੇ ਦਾ ਸਾਰੀ ਬਿਮਾਰੀਆਂ ਦਾ ਟੋਟਲ ਇਲਾਜ ਹੋ ਸਕਦਾ।
ਤੇ ਮੈਡਮ, ਇਹਦਾ ਜਿਹੜਾ ਖਰਚਾ ਸਾਰਾ, ਜਿੱਦਾਂ ਐਨਕਾਂ ਫ੍ਰੀ ਹੋ ਰਹੀਆਂ ਨੇ, ਹੋਰ ਵੀ ਦਵਾਈਆਂ ਫ੍ਰੀ ਕਰਵਾਈਆਂ ਜਾ ਰਹੀਆਂ ਨੇ, ਇਹਦਾ ਖਰਚਾ ਕੌਣ ਚੱਕ ਰਿਹਾ?
ਸਰ, ਇਹ ਜਿਹੜੇ ਕੈਂਪ ਦੇ ਆਰਗੇਨਾਈਜ਼ਰਸ ਹੈ, ਇਹ ਸਾਰਾ ਕੁਝ ਇਹੀ ਚੱਕ ਰਹੇ ਹੈ ਖਰਚਾ।
ਹੁਣ ਤੱਕ ਕਿੰਨੇ ਮਰੀਜ਼ਾਂ ਨੂੰ ਤੁਸੀਂ ਚੈੱਕ ਕਰ ਚੁੱਕੇ ਹੋ?
ਸਰ, ਅਸੀਂ 35 ਕੁ ਮਰੀਜ਼ ਚੈੱਕ ਕਰ ਚੁੱਕੇ ਹਾਂ ਤੇ ਉਹਨਾਂ ਨੂੰ ਜੋ ਵੀ ਰਿਕੁਆਇਰਡ ਸੀਗਾ, ਕਿਸੇ ਨੂੰ ਫ੍ਰੀ ਦਵਾਈ, ਕਿਸੇ ਨੂੰ ਫ੍ਰੀ ਐਨਕ, ਉਹ ਸਾਰਾ ਕੁਝ ਅਸੀਂ ਉਹਨਾਂ ਨੂੰ ਦਿੱਤਾ ਹੈ। ਦਵਾਈਆਂ ਅਸੀਂ ਆਪਣੇ ਹਸਪਤਾਲ ਵੱਲੋਂ ਫ੍ਰੀ ਦੇ ਰਹੇ ਹਾਂ, ਬਾਕੀ ਜਿਹੜਾ ਆਪਰੇਸ਼ਨ ਦਾ ਜਾਂ ਜਿਹੜਾ ਐਨਕਾਂ ਵਗੈਰਾ ਦਾ ਖਰਚਾ ਹੈ ਉਹ ਇਹ ਕਰ ਰਹੇ ਹੈ ਕੈਂਪ ਦੇ ਆਰਗੇਨਾਈਜ਼ਰਸ।
ਮੈਡਮ ਜੀ, ਮੇਜਰ ਪ੍ਰੋਬਲਮਸ ਕਿੱਦਾਂ ਦੀਆਂ ਨੇ ਤੇ ਕਿੱਦਾਂ ਤੁਸੀਂ ਫੇਸ ਕਰ ਰਹੇ ਹੋ, ਕੌਣ ਕੌਣ ਸੀਆਂ ਮੇਜਰ ਪ੍ਰੋਬਲਮ ਆ ਰਹੀਆਂ ਨੇ?
ਸਰ, ਜੇ 35 ਮਰੀਜ਼ ਮੈਂ ਦੇਖਾਂ ਤੇ ਇਹ 35 ਚੋਂ ਅੱਧੇ ਕੁ ਮਰੀਜ਼ਾਂ ਨੂੰ ਤੇ ਮੋਤੀਆ ਹੈਗਾ ਤੇ ਅੱਧੇ ਕੁ ਮਰੀਜ਼ ਤੁਸੀਂ ਸਮਝ ਲਓ ਨੇੜੇ ਦੀ ਐਨਕ ਵਾਲੇ ਹੈਗੇ ਆ ਜ਼ਿਆਦਾ ਜੋ ਹੁਣ ਤੱਕ ਆਏ ਹੈ। ਵਿੱਚ 5-6 ਮਰੀਜ਼ ਇਹੋ ਜਿਹੇ ਹੈ ਜਿਨ੍ਹਾਂ ਨੂੰ ਸ਼ੂਗਰ ਵਾਸਤੇ ਮੈਂ ਕਿਹਾ ਹੈ ਕਿ ਤੁਹਾਡਾ ਦਵਾਈ ਪਾ ਕੇ ਅਸੀਂ ਪਰਦਾ ਚੈੱਕ ਕਰਾਂਗੇ।
ਜਾਂਦੇ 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 ਅਸੀਂ ਇਹ ਜਾਣਕਾਰੀ ਜ਼ਰੂਰ ਮੈਡਮ ਜੀ ਤੁਹਾਡੇ ਤੋਂ ਲੈਣਾ ਚਾਹਾਂਗੇ ਕਿ ਮੋਤੀਏ ਦਾ ਇਲਾਜ ਹੈ ਜਿਹੜਾ ਤੁਸੀਂ ਕਿਸ ਤਰ੍ਹਾਂ ਕਰਦੇ ਹੋ?
ਸਰ, ਮੋਤੀਆ ਦਾ ਨਾ ਫੇਕੋ ਇਮਲਸੀਫਿਕੇਸ਼ਨ ਟੈਕਨੀਕ ਹੁੰਦੀ ਹੈ ਜਿਹੜਾ ਬਿਨਾਂ ਟਾਂਕੇ ਦੇ ਆਪਰੇਸ਼ਨ ਹੁੰਦਾ। ਸਾਡੇ ਕੋਲ ਇੱਕ ਬਹੁਤ ਹੀ ਆਧੁਨਿਕ ਮਸ਼ੀਨ ਜਿਹਦਾ ਨਾਮ ਲੀਜੀਓਨ ਹੈ, ਇੰਪੋਰਟਡ ਮਸ਼ੀਨ ਹੈ। ਅਸੀਂ ਇਸ ਮਸ਼ੀਨ ਰਾਹੀਂ ਫੇਕੋ ਆਪਰੇਸ਼ਨ ਕਰਕੇ ਸਾਰੇ ਹੀ ਫੋਲਡੇਬਲ ਲੈਂਸ, ਬਹੁਤ ਹੀ ਜਿਹਨੂੰ ਮਾਈਕਰੋ ਇਨਸੀਜਨ ਕੈਟਰੈਕਟ ਸਰਜਰੀ ਕਹਿੰਦੇ ਆ, ਉਸ ਟੈਕਨੀਕ ਨਾਲ ਕਰਦੇ ਆ, ਬਿਨਾਂ ਟਾਂਕੇ ਦੇ ਆਪਰੇਸ਼ਨ ਹੁੰਦਾ ਹੈ।
ਅੱਖਾਂ ਨੂੰ ਹੈਲਦੀ ਰੱਖਣ ਦੇ ਲਈ ਕੁਝ ਟਿਪਸ ਵੀ ਜਾਣਕਾਰੀ ਦਿਓ।
ਸਰ, ਇੱਕ ਤੇ ਅੱਜਕੱਲ ਫੋਨ ਤੇ ਕੰਪਿਊਟਰ ਯੂਜ਼ ਬਹੁਤ ਹੈ, ਯੰਗ ਜਨਰੇਸ਼ਨ ਨੂੰ ਤੇ ਇਹੀ ਹੈ ਕਿ ਉਹਦਾ ਯੂਜ਼ ਥੋੜਾ ਘਟਾਓ ਤੇ ਜਿਹੜੇ ਬਜ਼ੁਰਗ ਹੈ ਉਹਨਾਂ ਨੂੰ ਮੈਂ ਕਹਾਂਗੀ ਕਿ ਗ੍ਰੀਨ ਲੀਫੀ ਵੈਜੀਟੇਬਲਸ, ਜਿਹੜੀ ਹਰੀ ਸਬਜ਼ੀਆਂ ਜਾਂ ਕਲਰਫੁਲ ਫਰੂਟਸ ਐਂਡ ਵੈਜੀਟੇਬਲਸ, ਉਹ ਬਹੁਤ ਇੰਪੋਰਟੈਂਟ ਹੈ। ਉਹ ਤਾਂ ਮੈਂ ਸਾਰੇ ਬੱਚਿਆਂ ਲਈ ਤੇ ਵੱਡਿਆਂ ਲਈ ਵੀ it is very important ਤੇ ਬਾਕੀ ਫੋਨ ਵਗੈਰਾ ਲਿਮਿਟਡ।
Thank you ਜੀ। ਦਾ ਕੈਂਪ ਆ ਜਿਹੜਾ ਲੱਗ ਰਿਹਾ, ਕਿੰਨਾ ਕੁ ਉਤਸ਼ਾਹ ਮਿਲ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਵਰਗਵਾਸੀ ਸਰਦਾਰਨੀ ਦਲੀਪ ਕੌਰ ਥਿੰਦ ਦੀ ਯਾਦ ਦੇ ਵਿੱਚ ਦੂਸਰਾ ਅੱਖਾਂ ਦਾ ਤੇ ਖੂਨਦਾਨ ਕੈਂਪ ਪਿੰਡ ਮਕਸੂਦੜਾ ਵਿੱਚ ਲਗਾਇਆ ਜਾ ਰਿਹਾ ਜੀ ਤੇ ਲੋਕਾਂ ਦੇ ਵਿੱਚ ਇਸ ਕੈਂਪ ਦਾ ਬਹੁਤ ਉਤਸ਼ਾਹ ਹੈ ਜੀ। ਇਸ ਕੈਂਪ ਦੇ ਵਿੱਚ ਹੁਣ ਤੱਕ 35 ਯੂਨਿਟ ਬਲੱਡ ਡੋਨੇਟ ਹੋ ਚੁੱਕਿਆ ਹੈ। ਉਮੀਦ ਹੈ ਕਿ 60 ਤੋਂ 65 ਦੇ ਵਿੱਚ ਵਿੱਚ ਬਲੱਡ ਯੂਨਿਟ ਆਪਣੇ ਕੋਲ ਇਕੱਤਰ ਹੋ ਸਕਦੇ ਹਨ ਜੀ। ਤੇ ਇਸ ਦੇ ਵਿੱਚ ਥਿੰਦ ਪਰਿਵਾਰ ਹੈ, ਜੋ NRI ਪਰਿਵਾਰ ਹੈ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ। ਉਹਨਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਮੈਨੂੰ ਲੱਗਦਾ ਵੀ ਇਹ ਬਹੁਤ ਅੱਗੇ ਤੱਕ ਜਾਏਗਾ ਜੀ। ਬਾਕੀ ਗੁਰਜੰਟ ਸਿੰਘ ਜੀ ਹੈਗੇ ਸਾਡੇ ਨਾਲ ਜੀ, ਇਹਨਾਂ ਨਾਲ ਗੱਲਬਾਤ ਕਰੋ ਜੀ, ਇਹ ਸਭ ਕੁਝ ਤੁਹਾਨੂੰ ਦੱਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਭੂਆ ਜੀ ਦਲੀਪ ਕੌਰ ਥਿੰਦ ਦੀ ਯਾਦ ਵਿੱਚ ਦੂਜਾ ਅੱਖਾਂ ਦਾ ਕੈਂਪ ਤੇ ਖੂਨਦਾਨ ਕੈਂਪ ਲਗਵਾਇਆ ਜਾ ਰਿਹਾ ਪਿੰਡ ਮਕਸੂਦੜਾ, ਤਹਿਸੀਲ ਪੈੜ, ਜ਼ਿਲ੍ਹਾ ਲੁਧਿਆਣਾ ਵਿਖੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਲੋਕਾਂ ਦੇ ਲੈਂਜ ਫ੍ਰੀ ਤੇ ਦਵਾਈਆਂ ਮੈਡੀਸਨ ਫ੍ਰੀ ਪਾਈ ਦਿੱਤੀਆਂ ਜਾਣਗੀਆਂ। ਤੇ ਫਿਰ ਸਾਡੇ ਫਿਰ ਵੀਰੇ ਉਹਨੇ ਵੱਡੇ ਥਿੰਦ ਪਰਿਵਾਰ ਵੱਲੋਂ, ਜਿਨ੍ਹਾਂ ਵੱਲੋਂ ਯੋਗਦਾਨ NRI Canada 'ਚ ਬਲਰਾਜ ਸਿੰਘ, ਬਲਵੀਰ ਸਿੰਘ, ਉਹਨਾਂ ਦੇ ਯੋਗਦਾਨ ਨਾਲ ਇਹ ਕੈਂਪ ਦੀ ਸ਼ੁਰੂਆਤ ਹੋਈ ਤੇ ਐਂਡ ਤੱਕ ਚੱਲੇਗੀ। ਮਹਾਰਾਜ ਚੜ੍ਹਦੀ ਕਲਾ ਬਖਸ਼ੇ ਉਹਨਾਂ ਦੇ ਪਰਿਵਾਰ ਨੂੰ।
ਗੁਰਜੰਟ ਜੀ, ਕੀ ਐਨਕਾਂ ਇੱਥੇ ਫ੍ਰੀ ਦਿੱਤੀਆਂ ਜਾ ਰਹੀਆਂ ਨੇ?
ਸਾਰਾ ਕੁਝ ਫ੍ਰੀ ਹੈ ਜੀ। ਅੱਖਾਂ ਦਾ ਜਿੰਨਾ ਵੀ ਟ੍ਰੀਟਮੈਂਟ ਆ, ਲੈਂਜ, ਲੇਜ਼ਰ ਆਪਰੇਸ਼ਨ, ਕੁਝ ਵੀ, ਮੋਤੀਏ ਦਾ, ਐਨਕਾਂ, ਮੈਡੀਸਨ, ਸਾਰਾ ਕੁਝ ਫ੍ਰੀ ਹੈ ਜੀ।
ਤੁਹਾਨੂੰ ਕਿੰਨਾ ਕੁ ਉਤਸ਼ਾਹ ਮਿਲ ਰਿਹਾ ਇਸ ਕੈਂਪ ਦੇ ਵਿੱਚ? ਕੀ ਬਾਹਰਲੇ ਪਿੰਡਾਂ ਦੇ ਲੋਕੀ ਇੱਥੇ ਆ ਰਹੇ ਨੇ ਤੇ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਕੌਣ ਪਹੁੰਚ ਰਿਹਾ?
ਉਸਤਾਦ ਦਾ ਪਸੰਦ ਤੁਸੀਂ ਲੋਕ ਤਾਂ ਦੇਖ ਸਕਦੇ ਹੋ, ਲੋਕ ਤਾਂ ਬਹੁਤ ਲੋੜਵੰਦ ਪਰਿਵਾਰ ਬਹੁਤ ਆਏ ਹੋਏ ਨੇ ਜਿਨ੍ਹਾਂ ਨੂੰ ਲੋੜ ਆ। ਤੇ ਮੁੱਖ ਪਰਿਵਾਰ ਤਾਂ ਸਾਡੇ ਸਹਿਯੋਗੀ ਨੇ, ਜਿੰਨੇ ਵੀ ਆ ਰਹੇ ਨੇ ਉਹ ਸਹਿਯੋਗ ਦੇ ਰਹੇ ਨੇ ਸਾਡੇ ਬਾਹਰਲੇ ਨੇ ਜਾਂ ਕੋਈ ਵੀ ਸਾਰੇ ਪਿੰਡ ਦੇ ਨਗਰ ਵੱਲੋਂ, ਪਰਿਵਾਰ ਦੇ ਵੱਲੋਂ, ਬਲਰਾਜ ਬਲਵੀਰ ਥਿੰਦ ਵੱਲੋਂ ਕੈਨੇਡਾ, ਉਹਨਾਂ ਵੱਲੋਂ ਤਹਿ ਦਿਲੋਂ ਸਾਰਾ ਨਗਰ ਦਾ ਤੇ ਪਿੰਡ ਨਗਰ ਮਕਸੂਦੜਾ ਦਾ ਤੇ ਯੂਥ ਵੱਲੋਂ, ਯੂਥ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਜੀ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਮਹਾਰਾਜ। ਰਵਿੰਦਰ ਵੀਰੇ ਉਹਨੇ ਸਾਡੇ ਹਸਪੀਟਲ ਚੋਂ ਜਿੱਥੋਂ ਆਏ, ਸੋਨੀ ਆਈਜ਼ ਕਲੀਨ ਵਾਲੇ ਤੇ ਹੋਰ ਵੀ NRI ਵੀਰ ਤੇ ਸਾਡੇ ਪਿੰਡ ਦੇ ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਜੀ।